ਇਹਨਾਂ ਦੇ ਮਨ ਵਿੱਚ ਆ ਗਿਆ ਵੀ ਏਦਾਂ ਇਹ ਸਥਾਨ ਬਣ ਗਏ, ਏਦਾਂ ਕਿਵੇਂ ਬਣ ਜੂਗਾ ਸਥਾਨ, ਇਹ ਏਦਾਂ ਕਿਵੇਂ ਬਣ ਜੂਗਾ ਗੁਰਦੁਆਰਾ। ਇਹ ਬੋਲ ਕੇ ਗਏ ਨੇ, ਜ਼ੁਬਾਨ ਰੁਕ ਗਈ ਇਹਨਾਂ ਦੀ। ਹਾਂਜੀ, ਬੋਲਦਾ ਸੀਗਾ ਪਹਿਲਾਂ।
ਬੋਲਦਾ ਮੇਰੇ ਤੇ ਗਲਤ ਫੁਰਨਾ ਆਇਆ, ਇਹ ਕਿੱਥੋਂ ਬਣਾ ਲੈਣਗੇ, ਕਦੇ ਉਹੀ ਤੁਰੇ ਫਿਰਦੇ ਯਾਰ।
ਉਹ ਵਾਹਿਗੁਰੂ,
ਇੱਥੇ ਪੀਰ ਮਾਲਾ ਸਾਹਿਬ ਤੇ ਹੁਣ ਇਹ ਅਰਦਾਸ ਕਰਾਉਣ ਆਇਆ ਵਿਚਾਰਾ ਅੱਜ।
ਵਾਹਿਗੁਰੂ ਸੱਚੇ ਪਾਤਸ਼ਾਹ,
ਕਹਿੰਦਾ ਮੇਰਾ ਪੰਜ ਸਿੰਘਾਂ ਨੂੰ ਅਰਦਾਸ ਕਰਾਓ। ਮੈਂ ਕਿਹਾ ਮੈਥੋਂ ਗਲਤੀ, ਮੇਰੇ ਗਲਤ ਫੁਰਨਾ ਭਰਿਆ, ਮੈਂ ਕਹਿ ਬੈਠਾ ਇਹ ਸੱਚ ਹੈ।
ਉਹ ਵਾਹਿਗੁਰੂ। ਸਤਿਗੁਰੂ ਸਭਨਾ ਕਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਸਤਿਗੁਰੂ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ। ਅਰਦਾਸ ਕਰੋ ਆਪ ਜੀ ਦੀ ਸ਼ਾਨ ਦੇ ਵਿੱਚ ਇਸ ਵਿਅਕਤੀ ਦੇ ਕੋਲੋਂ ਗਲਤ ਸ਼ਬਦ ਬੋਲੇ ਗਏ ਸੱਚੇ ਪਾਤਸ਼ਾਹ ਜੀ, ਕਿ ਇੱਥੇ ਕੌਣ ਅਖੰਡ ਪਾਠ ਸਾਹਿਬ ਕਰਾ ਲੇਗਾ, ਕੌਣ ਇਸ ਸਥਾਨ ਨੂੰ ਪ੍ਰਗਟ ਕਰ ਲੇਗਾ।
ਇਹ ਇਹਨਾਂ ਦਾ ਕਰੀਏ
ਜਿਸ ਦਿਨ ਇਹਨਾਂ ਨੇ ਬੋਲਿਆ ਉਸੇ ਦਿਨ ਇਹਨਾਂ ਦੀ ਆਵਾਜ਼ ਪਾਤਸ਼ਾਹ ਜੀ ਬੰਦ ਹੋ ਗਈ। ਆਪ ਜੀ ਕਿਰਪਾ ਕਰੋ, ਇਸ ਨੂੰ ਬਖਸ਼ੋ ਪਾਤਸ਼ਾਹ ਜੀ, ਇਹਦੀ ਆਵਾਜ਼ ਦੁਬਾਰਾ ਆ ਜਾਵੇ ਔਰ ਦੁਬਾਰਾ ਬੋਲਣ ਲੱਗ ਜਾਵੇ। ਗੁਰੂ ਕਿਰਪਾ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੱਡ ਦੇ ਬਾਬਾ ਤੇਗ ਬਹਾਦਰ, ਛੱਡ ਦੇ, ਮੈਂ ਗਰੀਬ ਆ, ਕੱਲਾ ਹੀ ਆ, ਮੈਂ ਕਰੇ ਬਾਬਾ।
ਵਾਹਿਗੁਰੂ ਮਾਰੋ ਕੁਛ ਨਹੀਂ, ਧੰਨ ਗੁਰੂ ਸੇਵਾ ਕਰੋ
ਸੇਵਾ ਕਰੂੰਗਾ ਤੇਰੇ ਮੱਥੇ
ਸੇਵਾ
ਮਹਾਰਾਜ।
ਤੇਰੇ ਦਰ ਤੇ ਕਹਿੰਦੇ ਮਹਾਰਾਜ ਬੋਲਾ।
ਤੇਰੇ ਤੈਨੂੰ ਹੀ ਚੜ ਗਿਆ ਮੈਂ ਅੱਜ ਤੋਂ, ਤੈਨੂੰ ਹੀ ਚੜ ਗਿਆ।
ਵਾਹਿਗੁਰੂ ਵਾਹਿਗੁਰੂ
ਛੱਡ ਦੇ ਬਾਬਾ, ਲਿਆ ਓਏ।
ਮਹਾਰਾਜ ਕਿਰਪਾ ਕਰਨਗੇ ਜੀ। ਮਹਾਰਾਜ
ਕਹਿੰਦਾ ਛੱਡਤਾ ਇਹਨੂੰ, ਛੱਡਤਾ।
ਛੱਡਤਾ ਜੀ, ਵਾਹ ਜੀ ਵਾਹ,
ਕਹਿੰਦਾ ਸਤਿਗੁਰ ਕਹਿੰਦਾ ਓਏ ਛੱਡਤਾ ਓਏ ਸਾਰੇ ਨਗਰ ਦੇ ਸਾਹਮਣੇ, ਅੱਜ ਤੋਂ ਇੱਥੇ ਕੋਈ ਗਲਤ ਗੱਲ ਨਾ ਬੋਲੋ, ਨਹੀਂ ਇੱਥੇ ਇਹਦੇ ਨੂੰ ਵੀ ਬੁਰਾ ਹਾਲ ਕਰ ਦੂੰਗਾ। ਜਿਹੜਾ ਇਹਨੂੰ ਗਲਤ ਬੋਲੂ ਉਹਦਾ ਐਦੂੰ ਵੀ ਬੁਰਾ ਹਾਲ ਕਰ ਦੂੰਗਾ। ਕਹਿੰਦਾ।
ਮਹਾਰਾਜ ਕਿਰਪਾ ਕਰਨਗੇ। ਪ੍ਰਸ਼ਾਦ ਛਕੋ, ਚੜ੍ਹਦੀ ਕਲਾ। ਸੋ ਸੰਗਤ ਜੀ, ਬਹੁਤ ਕਲਾਵਾਂ ਵਰਤਦੀਆਂ ਨੇ, ਬਖਸ਼ਿਸ਼ਾਂ ਹੁੰਦੀਆਂ ਨੇ। ਇਹ ਮਹਾਨ ਕੋਸ਼ ਵਿੱਚ ਵੀ ਜ਼ਿਕਰ ਆਉਂਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ ਚ ਆਉਂਦੇ ਨੇ। ਅਸੀਂ ਖੜੇ ਹਾਂ ਜੀ Mansa ਇਲਾਕੇ ਦੇ ਵਿੱਚ। ਇੱਕ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਕਾ ਲੰਗਰ ਤਿਆਰ ਕਰ ਰਹੀਆਂ ਨੇ, ਗੁਰੂ ਕਾ ਲੰਗਰ ਛਕਾ ਰਹੀਆਂ ਨੇ। ਦੂਜੇ ਪਾਸੇ 350 ਸਾਲਾਂ ਬਾਅਦ ਪਹਿਲੀ ਵਾਰ ਇਸ ਧਰਤੀ ਦੇ ਉੱਤੇ, ਇਸੇ ਸਥਾਨ ਦੇ ਉੱਤੇ ਗੱਤਕੇ ਖੇਡੇ ਜਾ ਰਹੇ ਨੇ। ਸੋ ਇਹ ਗੁਰੂ ਦੀ ਕਿਰਪਾ, ਇਹ ਗੁਰੂ ਦੀ ਬਖਸ਼ਿਸ਼ ਹੈ। ਅਰਦਾਸ ਕਰਿਓ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ। ਹਲੇ ਬੜੇ ਸਥਾਨ ਨੇ ਜਿਹੜੇ ਸਥਾਨਾਂ ਨੂੰ ਸਾਹਮਣੇ ਆਉਣਾ ਬਾਕੀ ਹੈ। ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੇ ਨਾਲੋਂ ਭਾਰਤ ਵਿੱਚ ਬਹੁਤ ਐਸੇ ਸਥਾਨ ਨੇ ਜਿਹੜੇ ਖਤਮ ਹੋਏ ਪਏ ਨੇ, ਜਿਹੜੇ ਟੁੱਟੇ ਹੋਏ ਨੇ, ਜਿਨ੍ਹਾਂ ਤੇ ਕਬਜ਼ੇ ਤੱਕ ਹੋਏ ਹੋਏ ਨੇ। ਉਸ ਰੂਟ ਦੇ ਉੱਤੇ ਫਿਰ ਦਾਸ ਰੂਟ ਆਰੰਭ ਕਰਨ ਲੱਗਿਆ, ਜੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਇਹ ਰੂਟ ਆਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੱਲੇ ਕੱਲੇ ਸਥਾਨਾਂ ਦੇ ਉੱਤੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।